ਸੋ ਆਉਣ ਰਿਪੋਰਟ ਵੀ ਆਪਾਂ ਮੁੱਖੀ ਮਸਾਫਤਾਂ ਵੀ ਆਪੀਆਂ ਮੁੱਖੀ ਬਿੱਖੇ ਵਾਲਿਆਂ ਸਾਹਦੇ ਜਿਹੜਾ ਸਰਹੰਦਤ ਭਾਗੀ ਮਸਲੇ ਹਮ ਹੋਵਾਤ ਦੇ ਨੂੰ ਛੱਡ ਕੇ ਗੁਰੂਆਂ ਨੇ ਜਿਹਨੇ ਸੁਚਾਰ ਲਾ ਲੇ ਫਿਰ ਪ੍ਰਚਲਿਤ ਕਰਨਾ ਕਿ ਕਾਹਦੇ ਬਰਵਾਰ ਸਾਹਿਬ ਅਕਾਉਂਟ ਸਰ ਦੇ ਉੱਤੇ ਦੁੱਧਵਾਰ ਤੇ ਅਖਬਾਰ ਨੂੰ ਅੰਤ ਸੁਚਾਰ ਹੋਏਗਾ हारने लागू ही आ रही है तो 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 थे किसी अमृत के गुरुआई बनो देते समझ होनी जगह सिखी के सिखी को अगर समय समुची संगतों में बेनती करता है कि आप अमृत संचार भी करें जितने जितने जुड़े जुड़े प्रोग्राम ਸਿੰਘਾਂ ਦੇ ਪਰਨੀ ਨੂੰ ਦੇ ਚਰ ਦੇ ਵਿੱਚ ਲੱਗਿਆ ਹੋਇਆ ਸੋ ਇਹਨੀਆਂ ਕਬੂਦੀਆਂ ਕਰਦੇ ਹਨ ਸਮਾਜ ਦਾ ਜੱਜਕਾ ਹਰ ਤਰ੍ਹਾਂ ਦੇ ਸੰਬੋਧਨ ਜਨਾ ਕਰਵਾਣ ਦੇ ਨਾਲ ਆ ਚੁੱਕੇ ਅਮਰਤ ਸ਼ਖ ਚੁੱਕੇ ਵਤ ਵੱਧ ਮੋਰਚੇ ਦੇ ਵਿੱਚ ਹਾਜ਼ਰੀ ਲਵਾਉਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿਰਪਾਟ ਬੱਤੇ ਬਿਲਾ ਵਾਹਿਗੁਰੂ ਜੀ ਦਾ ਕਬੀਰ ਭਾਈ ਪੁੱਛਿਓ ਫਰਦਰ ਭਾਈ ਫਰਦਰ ਪੁੱਛੋ ਕੀ ਕਹਿਣਾ ਚਾਹੋਗੇ ਜੇ ਸਰਕਾਰਾਂ ਦਾ ਇਹ ਤਸ਼ੱਦਦ ਦਾ ਲਗਾਤਾਰ ਹੀ ਵਾਧਾ ਹੋ ਰਿਹਾ ਹੈ ਵੇਖੋ ਅਸੀਂ ਤਾਂ ਛੋਟੇ ਉਦ ਬਚਪਨ ਤੋਂ ਹੀ ਵੇਖ ਰਹੇ ਹਾਂ ਜੋ ਸਰਕਾਰਾਂ ਕਰਦੀਆਂ ਨੇ 30 32 33 ਸਾਲ ਤੋਂ ਸਾਡੇ ਪ੍ਰਾਣੇ ਸਿੰਘ ਜਿਹੜੇ ਫੜਿਓ ਨਹੀਂ ਛੱਡੇ ਜਾ ਰਹੇ ਹੁਣ ਜਿਹੜੇ ਮੌਜੂਦਾ ਸਮੇਂ ਪਿਛਲੇ ਸਾਲ ਤੋਂ ਭਾਈ ਅਮਰਤਪਾਲ ਸਿੰਘ ਨੇ ਅਮਰਤ ਦੀ ਖਲਹਿਰ ਚਲਾਈ ਸੀ ਤੇ ਨਸ਼ਿਆਂ ਤੋਂ ਮੁਕਤ ਕਰ ਰਿਆ ਸੀ ਜਵਾਨੀ ਨੂੰ ਲੋਕ ਲਾਮਬੰਦ ਹੋ ਰਹੇ ਸੀ ਇਕਨ ਸਰਕਾਰਾਂ ਨੂੰ ਇਹ ਕੰਮ ਚੰਗਾ ਨਹੀਂ ਲੱਗਦਾ ਤੇ ਉਹਨਾਂ ਵੀਰਾਂ ਨੂੰ 10 ਸਾਡੇ ਬੱਚੇ ਭਾਈ ਅਮਰਤਪਾਲ ਸਿੰਘ ਦੇ ਸਾਥੀਆਂ ਸਮੇਤ ਵੇਖੋ ਡਿਬਰੂਗੜ ਅਸਾਮ ਏਡੀ ਦੂਰ ਉਹਨਾਂ ਦੇ ਜੇਲ੍ਹਾਂ ਹੀ ਸੁਟਿਆ ਹੋਇਆ ਕਦੇ ਖਾਣੇ ਵਿੱਚ ਗਲਤੀਆਂ ਪਾਈਆਂ ਜਾਂਦੀਆਂ ਤਾਂ ਉਹਨਾਂ ਨੂੰ ਭੁਖੜ ਹੜਤਾਲ ਕਰਨੀ ਪੈਂਦੀ ਆ ਹੁਣ ਵੇਖੋ ਉੱਥੇ ਅੰਦਰ ਉਹਨਾਂ ਦੇ ਕੈਮਰੇ ਲਾਤੇ ਜੋ ਫੜਿਆ ਗਿਆ ਜੀ ਆ ਫੜਿਆ ਗਿਆ ਜੀ ਉਹ ਕਿੱਥੋਂ ਆਉਂਦਾ ਉਹ ਤਾਂ ਸਰਕਾਰਾਂ ਆਪ ਹੀ ਇਹੋ ਜੇ ਕਰਤੂਤਾਂ ਕਰਦੀਆਂ ਨੇ ਤੇ ਮੈਂ ਸਮਝਦਾ ਪੀ ਉਹਨਾਂ ਬੱਚਿਆਂ ਤੋਂ ਇਹ ਬਹੁਤ ਵੱਡਾ ਨਿਗਾਇਜ਼ ਤਸ਼ੱਦਦ ਆ ਸਾਲ ਤੋਂ ਵਿਚਾਰੇ ਚੱਲ ਰਹੇ ਨੇ ਹੁਣ ਐਨਐਸਏ ਜਿਹੜੀ ਅਗਲੇ ਮਹੀਨੇ ਖਤਮ ਹੋਣੀ ਸੀ ਤੇ ਸਰਕਾਰ ਮਨਸੂਬੇ ਇਹੋ ਜੇ ਘੜ ਰਹੀ ਆ ਕਿ ਉਹਨਾਂ ਦੇ ਦੂਛਣ ਬਾਜੀ ਕਰਕੇ ਉਹਨਾਂ ਨੂੰ ਡਿਬਰੂਗੜਾ ਸਾਮ ਜੇਲ੍ਹ ਚ ਰੱਖਿਆ ਜਾਵੇ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਕਿ ਇਹ ੱਤਕਾ ਬੰਦ ਕਰੋ ਉਹਨਾਂ ਸਾਡੇ ਬੱਚਿਆਂ ਨੂੰ ਪੰਜਾਬ ਦੀ ਜੇਲ੍ਹ ਚ ਲਿਆਓ ਪਹਿਲੀ ਗਲਤੀ ਤੋਂ ਰਿਹਾ ਕਰਨਾ ਚਾਹੀਦਾ ਕੀ ਦੋਸ਼ ਉਹਨਾਂ ਦਾ ਤੇ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ ਚ ਸ਼ਿਫਟ ਕੀਤਾ ਜਾਵੇ ਪਰਿਵਾਰਵਾਨੋ ਵੀ ਜੀ ਹੁਣ ਭੁਗੜਤਾਲ ਤੇ ਬੈਠੇ ਗਿਆ ਕੀ ਲੱਗਦਾ ਕਿ ਐਸਾ ਦੀ ਜਰੂਰਤ ਪੈਣੀ ਨਹੀਂ ਚਾਹੀਦੀ ਇਸ ਸਰਕਾਰਾਂ ਵੱਲੋਂ ਜੇ ਕੋਈ ਸਹੀ ਕਦਮ ਦੇਖੋ ਪਰਿਵਾਰ ਕੀ ਕਰਨ ਹੁਣ ਮਾਪੇ ਕੀ ਦੁਖੀ ਹੋ ਕੇ ਕਰਨ ਉਥੇ ਐਡੀ ਦੂਰ ਜਿਹੜਾ ਜਾਣਾ ਹੈ ਕਾਲੇ ਪਾਣੀ ਵਾਲੀ ਸਜ਼ਾ ਵਾਪਸ ਪਏ ਐਡੀ ਦੂਰ ਮਾਪੇ ਕਿਵੇਂ ਜਾਣ ਵਿਚਾਰੇ ਗਰੀਬ ਘਰਾਂ ਦੇ ਬੱਚੇ ਨੇ ਤੇ ਹੁਣ ਉਥੇ ਜਾਣਾ ਬੜਾ ਮੁਸ਼ਕਲ ਆ ਬੱਚੇ ਉਥੇ ਭੁਗੜਤਾਲ ਲੱਗੇ ਬੈਠੇ ਆ ਤੇ ਸਰਕਾਰ ਜਿਹੜੀ ਉਸ ਦਾ ਸਾਡੇ ਦੁੱਖ ਨੂੰ ਸਮਝ ਨਹੀਂ ਰਹੀ ਤੇ ਮਾਪਿਆਂ ਕੋਲ ਹੋਰ ਕੋਈ ਚਾਰਾ ਵੀ ਹੈ ਨਹੀਂ ਫਿਰ ਉਹ ਫਿਰ ਭੁਖੜ ਤੜਾ ਕੇ ਇੱਥੇ ਬੈਠੇ ਨੇ ਜੇ ਸਾਡੇ ਬੱਚਾ ਨੇ ਉੱਥੇ ਭੁੱਖੇ ਰਹਿਣਾ ਤੇ ਅਸੀਂ ਰੋਟੀ ਕਿਵੇਂ ਖਾਈਏ ਸਰਕਾਰ ਦਾ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੇ ਤੁਸੀਂ ਵੀ ਕੋਈ ਫਹਿਮ ਛੇੜਦੇ ਤੁਹਾਨੂੰ ਵੀ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ ਉਹ ਤਾਂ ਵੇਖੋ ਜੇ ਕੋਈ ਅਸੀਂ ਵਹੀਰ ਕਰਦੇ ਆ ਤਾਂ ਅੰਦਰ ਨਜ਼ਰਬੰਦ ਕਰ ਦਿੰਦੇ ਨੇ ਸਰਕਾਰ ਦਾ ਪੰਜਾਬ ਸਰਕਾਰ ਦਾ ਖਾਸ ਕਰਕੇ ਭਾਈ ਦਲਜੀਤ ਸਿੰਘ ਨੇ ਕਲਸੀ ਨੇ ਈਬਰੂਗੜ ਤੋਂ ਮੋ ਕੱਲ ਦਾ ਪੱਪਾ ਪੜਿਆ ਯਾ ਫੇਸਬੁੱਕ ਤੇ ਉਹਨੇ ਆਖਿਆ ਵੀ ਪੰਜਾਬ ਸਰਕਾਰ ਜਿਹੜੀ ਆ ਉਹ ਸਾਨੂੰ ਨਹੀਂ ਪੰਜਾਬ ਚ ਲਿਆਉਣਾ ਚਾਹੁੰਦੀ ਉਥੋਂ ਦਾ ਜਿਹੜਾ ਸੁਪਰਡੈਂਟ ਜੇਲ ਦਾ ਉਹ ਤਾਂ ਕਹਿੰਦਾ ਪੀਣਾ ਲੋਕਾਂ ਨੂੰ ਪੰਜਾਬ ਲੈ ਜਾਓ ਇਹਨਾਂ ਤੇ ਇੱਥੇ ਮੌਸਮ ਠੀਕ ਨਹੀਂ ਇਹਨਾਂ ਵਾਸਤੇ ਬਿਮਾਰ ਨੇ ਇਹਨਾਂ ਨੂੰ ਪੰਜਾਬ ਸ਼ਿਫਟ ਕਰਦੇ ਲੇਕਿਨ ਭਗਵੰਤ ਮਾਨ ਦੀ ਸਰਕਾਰ ਜਿਹੜੀ ਉਹ ਨਹੀਂ ਕੋ ਲੱਤ ਲਉ ਵੀ ਨਹੀਂ ਲੱਗਦਾ ਨਹੀਂ ਭਗਵੰਤ ਮਾਨ ਕੋਈ ਨੀਤੀ ਅਪਣਾ ਰਿਹਾ ਜੀ ਇੱਕ ਬੰਨੇ ਕਿਸਾਨਾਂ ਦੇ ਨਾਲ ਗੱਲ ਕਰ ਰਹੇ ਨੇ ਬਸ ਇਸ ਤਰ੍ਹਾਂ ਦੇ ਆਪਣੇ ਜਵਾਨਾਂ ਦੇ ਪਹਿਲੀ ਗੱਲ ਤੇ ਆ ਵੀ ਲੋਕਾਂ ਨੂੰ ਬੜੀ ਆਸ ਸੀ ਕਿ ਸ਼ਰਤੀ ਜੀ ਤੇ ਕੋਈ ਆਊਗੀ ਤੇ ਪੰਜਾਬ ਦਾ ਭਲਾ ਕਰੂਗੀ ਲੇਕਿਨ ਇਹਨੇ ਤਾਂ ਪੁੱਚੜ ਖਾਨੇ ਪੰਜਾਬ ਚ ਬਣਾ ਦਿੱਤਾ ਹੈ ਇਧਰ ਜਵਾਨੀ ਬਰਬਾਦ ਕੀਤੀ ਜਾ ਰਹੀ ਹੈ ਬਾਡਰਾਂ ਤੇ ਜਿਹੜੀਆਂ ਸਾਡੀ ਫਸਲਾਂ ਨੇ ਉਹ ਤਬਾਹ ਕਰਨ ਵਾਸਤੇ ਮਨਸੂਬੇ ਸਾਡੀ ਕਿਸਾਨੀ ਤਬਾਹ ਕੀਤੀ ਜਾ ਰਹੀ ਹੈ ਪੁਲਿਸ ਜਿਹੜੀ ਉੱਥੇ ਗਿਆ ਨੂੰ ਕੁੱਟਦੀ ਆਈ ਇੱਥੇ ਵੀ ਲੋਕਾਂ ਨੂੰ ਮਾਰਦੀ ਹੈ ਇਹਦੀ ਦੂਰੀ ਨੀਤੀ ਹੈ ਤੇ ਮੈਂ ਸਮਝਦਾ ਐਮਪੀਏ ਲੋਕਾਂ ਨੂੰ ਬੜੀ ਆਸ ਸੀ ਉਹ ਲੋਕਾਂ ਦੀ ਆਸ ਤੱਕ ਗਈ ਆ ਟੁੱਟ ਪਰ ਇਸ ਵੇਲੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ ਪਰਿਵਾਰ ਨਾਲ ਗੱਲਬਾਤ ਹੋਈ ਜੀ ਪਰਿਵਾਰ ਦੀ ਕੀ ਪਰਿਵਾਰ ਨਾਲ ਕੋਈ ਗੱਲ ਪਰਿਵਾਰ ਤਾਂ ਵਿਚਾਰੇ ਸਾਰੇ ਇੱਥੇ ਬੈਠਿਆ ਜੀ ਦੁਖੀ ਹੋ ਕੇ ਬੈਠੇ ਵਿਚਾਰੇ ਆਹ ਵੇਖੋ ਬਾਜੇ ਕੇ ਦੇ ਬਜ਼ੁਰਗ ਖਲੋਤੇ ਨੇ ਵਿਚਾਰੇ ਸਿੱਖੋਂ ਕੀ ਹੋਰ ਅਪੀਲ ਕਰਾ ਚਾਹੁੰਦੇ ਹੋ ਕਿਉਂਕਿ ਨਸਦੀਕ ਤੋਂ ਹੀ ਲੋਕ ਕੱਟੇ ਨਹੀਂ ਹੋ 파ਰੇ ਕਿ ਲਾਦਾ ਧੜੇ ਪੱਤੀ ਛੱਡ ਕੇ ਇੱਕ ਪਲੇਟਫਾਰਮ ਤੇ ਕੱਟਣਾ ਚਾਹਤਾ ਇਸ ਮਾਮਲੇ ਦੇ ਵੇਖੋ ਤਾਂ ਅਸੀਂ ਸਾਰੇ ਸਿੱਖਾਂ ਨੂੰ ਬੇਨਤੀ ਕਰਦਿਆਂ ਹਮੇਸ਼ਾ ਸਰਕਾਰਾਂ ਚੋਂ ਕਿਹਨੂੰ ਕਮਜ਼ੋਰ ਕਰਦਿਆਂ ਨਾ ਉਹ ਪਾਰੋ ਤੇ ਰਾਜ ਕਰੋ ਧੜੇ ਬਾਜੀ ਨੂੰ ਪੈਦਾ ਕਰਦਿਆਂ ਉਹ ਧੜੇ ਬਾਜੀ ਕੌਮ ਦਾ ਨੁਕਸਾਨ ਕਰਦੀ ਆ ਤੇ ਅਸੀਂ ਤਾਂ ਹੁਣ ਵੀ ਸਾਰੇ ਸਿੱਖ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਸਾਨੂੰ ਲਾਂਬਾਦ ਹੋਣਾ ਚਾਹੀਦਾ ਗਲੇ ਸ਼ਿਕਵੇਸ਼ੇ ਰੋਸ਼ੜੀ ਛੱਡ ਕੇ ਉਹਨਾਂ ਨੌਜਵਾਨ ਬੱਚਿਆਂ ਦੀ ਰਿਹਾਈ ਵਾਸਤੇ ਸਾਨੂੰ ਇਕੱਠੇ ਹੋਣਾ ਚਾਹੀਦਾ